ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ ਚੈਨਲ ਪੰਜਾਬੀ। ਰਾਸ਼ਟਰਪਤੀ ਡੋਨਲਡ ਟਰੰਪ ਦੇ ਦਬਾਅ ਨੂੰ ਨਜ਼ਰਅੰਦਾਜ਼ ਕਰਦੇ ਹੋਏ ਅਮਰੀਕੀ Federal Reserve ਨੇ ਬੁੱਧਵਾਰ ਨੂੰ ਨੀਤੀਗਤ ਵਿਆਜ ਦਰਾਂ ਦੇ ਵਿੱਚ ਕੋਈ ਵੀ ਬਦਲਾਅ ਨਹੀਂ ਕੀਤਾ। ਫੈਡਰਲ ਓਪਨ ਮਾਰਕੀਟ ਕਮੇਟੀ ਦੀ ਮੀਟਿੰਗ ਤੋਂ ਬਾਅਦ ਜਾਰੀ ਇੱਕ ਬਿਆਨ ਦੇ ਵਿੱਚ ਕਿਹਾ ਗਿਆ ਹੈ ਕਿ ਉਹ ਲੰਬੇ ਸਮੇਂ ਦੇ ਵਿੱਚ ਵੱਧ ਤੋਂ ਵੱਧ ਰੁਜ਼ਗਾਰ ਅਤੇ 2% ਮਹਿੰਗਾਈ ਦਰ ਦੇ ਟੀਚੇ ਨੂੰ ਪ੍ਰਾਪਤ ਕਰਨਾ ਚਾਹੁੰਦੇ ਨੇ। ਇਸ ਦੇ ਵਿੱਚ ਇਹ ਵੀ ਕਿਹਾ ਗਿਆ ਹੈ ਕਿ ਆਰਥਿਕ ਦ੍ਰਿਸ਼ ਨੂੰ ਲੈ ਕੇ ਅਨਿਸ਼ਚਿਤਤਾਵਾਂ ਵਧੀਆਂ ਨੇ। ਕਮੇਟੀ ਨੇ ਕਿਹਾ ਹੈ ਕਿ ਉਸਨੇ ਫੈਡਰਲ ਫੰਡ ਦੇ ਲਈ ਵਿਆਜ ਦਰ ਨੂੰ 4.25 ਤੋਂ 4.5% ਉੱਤੇ ਬਣਾਈ ਰੱਖਣ ਦਾ ਫੈਸਲਾ ਕੀਤਾ ਹੈ। Federal Reserve ਨੇ ਇਸ ਸਾਲ ਪੰਜਵੀਂ ਵਾਰ ਆਪਣੀ ਮੁੱਖ ਛੋਟੀ ਮਿਆਦੀ ਵਿਆਜ ਦਰ ਨੂੰ ਬਿਨਾਂ ਕਿਸੇ ਬਦਲਾਵ ਦੇ ਛੱਡ ਦਿੱਤਾ ਹੈ। ਰਾਸ਼ਟਰਪਤੀ ਡੋਨਲਡ ਟਰੰਪ ਦੇ ਵੱਲੋਂ ਕਟੌਤੀ ਦੇ ਲਈ ਵਾਰ-ਵਾਰ ਕੀਤੀਆਂ ਗਈਆਂ ਮੰਗਾਂ ਨੂੰ ਰੱਦ ਕਰਦੇ ਹੋਏ ਬੁੱਧਵਾਰ ਨੂੰ ਫੈਡ ਦੇ ਫੈਸਲੇ ਦੇ ਨਾਲ ਇਸ ਦੀ ਮੁੱਖ ਛੋਟੀ ਮਿਆਦੀ ਦਰ ਲਗਭਗ 4.3 ਤੇ ਰਹਿ ਗਈ ਹੈ, ਜਿੱਥੇ ਪਿਛਲੇ ਸਾਲ ਕੇਂਦਰੀ ਬੈਂਕ ਦੁਆਰਾ ਤਿੰਨ ਕਟੌਤੀਆਂ ਕਰਨ ਤੋਂ ਬਾਅਦ ਖੜੀ ਸੀ। ਤੇ ਇੱਕ ਨਿਊਜ਼ ਕਾਨਫਰੰਸ ਦੌਰਾਨ ਚੇਅਰ ਜੇਰੋਮ ਪਾਵੇਲ ਨੇ ਕਿਹਾ ਕਿ ਟਰੰਪ ਦੇ ਵੱਡੇ ਟੈਰਿਫ ਮਹਿੰਗਾਈ ਨੂੰ ਵਧਾਉਣਾ ਸ਼ੁਰੂ ਕਰ ਰਹੇ ਨੇ ਅਤੇ ਫੈਡ ਨੂੰ ਇਹ ਨਿਰਧਾਰਤ ਕਰਨ ਵਿੱਚ ਸਮਾਂ ਲੱਗੇਗਾ ਕਿ ਕੀਮਤਾਂ ਦੇ ਵਿੱਚ ਵਾਧਾ ਇੱਕ ਵਾਰ ਦਾ ਪ੍ਰਭਾਵ ਹੋਵੇਗਾ ਜਾਂ ਕੁਝ ਹੋਰ ਸਥਾਈ ਹੋਣਗੀਆਂ। ਇੱਥੇ ਦੱਸਣਾ ਬਣਦਾ ਹੈ ਕਿ ਰਾਸ਼ਟਰਪਤੀ ਡੋਨਲਡ ਟਰੰਪ ਦੇ ਵੱਲੋਂ ਕਟੌਤੀ ਲਈ ਵਾਰ-ਵਾਰ ਕੀਤੀਆਂ ਗਈਆਂ ਮੰਗਾਂ ਨੂੰ ਰੱਦ ਕਰਦੇ ਹੋਏ Federal Reserve ਨੇ ਇਸ ਸਾਲ ਪੰਜਵੀਂ ਵਾਰ ਆਪਣੀ ਮੁੱਖ ਛੋਟੀ ਮਿਆਦੀ ਵਿਆਜ ਦਰ ਨੂੰ ਬਿਨਾਂ ਕਿਸੇ ਬਦਲਾਵ ਦੇ ਛੱਡ ਦਿੱਤਾ ਹੈ। ਫੈਡ ਦੇ ਫੈਸਲੇ ਦੇ ਨਾਲ ਇਸ ਮੁੱਖ ਛੋਟੀ ਮਿਆਦੀ ਦਰ ਲਗਭਗ 4.3% ਰਹਿ ਗਈ ਹੈ, ਜਿੱਥੇ ਪਿਛਲੇ ਸਾਲ ਕੇਂਦਰੀ ਬੈਂਕ ਦੁਆਰਾ ਤਿੰਨ ਕਟੌਤੀਆਂ ਕਰਨ ਤੋਂ ਬਾਅਦ ਖੜੀ ਸੀ। ਇੱਕ ਨਿਊਜ਼ ਕਾਨਫਰੰਸ ਦੌਰਾਨ ਚੇਅਰ ਜੇਰੋਮ ਪਾਵਲ ਨੇ ਕਿਹਾ ਕਿ ਸ਼੍ਰੀ ਟਰੰਪ ਦੇ ਸਾਡੇ ਵੱਡੇ ਟੈਰਿਫ ਮਹਿੰਗਾਈ ਨੂੰ ਵਧਾਉਣਾ ਸ਼ੁਰੂ ਕਰ ਰਹੇ ਨੇ ਅਤੇ ਫੈਡ ਨੂੰ ਇਹ ਨਿਰਧਾਰਤ ਕਰਨ ਦੇ ਵਿੱਚ ਸਮਾਂ ਲੱਗੇਗਾ ਕਿ ਕੀਮਤਾਂ ਵਿੱਚ ਵਾਧਾ ਇੱਕ ਵਾਰ ਦਾ ਪ੍ਰਭਾਵ ਹੋਵੇਗਾ ਜਾਂ ਕੁਝ ਹੋਰ ਸਥਾਈ ਹੋਵੇਗਾ। ਫੈਡ ਦੇ ਰੈਂਕਾਂ ਦੇ ਵਿੱਚ ਫੁੱਟ ਦੇ ਕੁਝ ਸੰਕੇਤ ਸਨ। ਗਵਰਨਰ ਕ੍ਰਿਸਟੋਫਰ ਫਾਲਰ ਅਤੇ ਮਿਸ਼ੇਲ ਬੋਮਨ ਨੇ ਉਧਾਰ ਲੈਣ ਦੀਆਂ ਲਾਗਤਾਂ ਘਟਾਉਣ ਦੇ ਲਈ ਵੋਟ ਦਿੱਤੀ, ਜਦੋਂ ਕਿ ਪਾਵੇਲ ਸਮੇਤ ਨੌ ਅਧਿਕਾਰੀਆਂ ਨੇ ਸਟੈਂਡਿੰਗ ਪੈਟ ਦਾ ਸਮਰਥਨ ਕੀਤਾ। 3 ਦਹਾਕਿਆਂ ਤੋਂ ਵੱਧ ਸਮੇਂ ਦੇ ਵਿੱਚ ਇਹ ਪਹਿਲੀ ਵਾਰ ਹੈ ਕਿ ਵਾਸ਼ਿੰਗਟਨ ਆਧਾਰਿਤ ਸੱਤ ਗਵਰਨਰਾਂ ਵਿੱਚੋਂ ਦੋ ਨੇ ਅਸਹਿਮਤੀ ਪ੍ਰਗਟਾਈ ਤੇ ਇੱਕ ਅਧਿਕਾਰੀ ਗਵਰਨਰ ਐਡਰੀਆਨਾ ਕੁਗਲਰ ਗੈਰ ਹਾਜ਼ਰ ਸੀ ਅਤੇ ਵੋਟ ਨਹੀਂ ਪਾਈ। ਦਰਾਂ ਦੇ ਵਿੱਚ ਕਟੌਤੀ ਨੂੰ ਰੋਕਣ ਦੇ ਫੈਸਲੇ ਦਾ ਨਤੀਜਾ ਲਗਭਗ ਨਿਸ਼ਚਿਤ ਤੌਰ ਉੱਤੇ ਫੈਡ ਅਤੇ ਵਾਈਟ ਹਾਊਸ ਦੇ ਵਿਚਕਾਰ ਹੋਰ ਟਕਰਾਅ ਹੋਵੇਗਾ, ਕਿਉਂਕਿ ਸ਼੍ਰੀ ਟਰੰਪ ਨੇ ਵਾਰ-ਵਾਰ ਮੰਗ ਕੀਤੀ ਕਿ ਕੇਂਦਰੀ ਬੈਂਕ ਕੁਝ ਬਾਕੀ ਬਚੀਆਂ ਸੁਤੰਤਰ ਸੰਘੀ ਏਜੰਸੀਆਂ ਵਿੱਚੋਂ ਇੱਕ ਉੱਤੇ ਨਿਯੰਤਰਣ ਜਤਾਉਣ ਦੇ ਆਪਣੇ ਯਤਨਾਂ ਦੇ ਹਿੱਸੇ ਵਜੋਂ ਉਦਾਹਰਣ ਲੈਣ ਦੀਆਂ ਲਾਗਤਾਂ ਨੂੰ ਘਟਾਏ। ਇਹ ਜ਼ਿਕਰਯੋਗ ਹੈ ਕਿ ਡੋਨਲਡ ਟਰੰਪ ਚਾਹੁੰਦੇ ਸਨ ਕਿ ਫੈਡ ਨੀਤੀਗਤ ਵਿਆਜ ਦਰਾਂ ਦੇ ਵਿੱਚ ਕਟੌਤੀ ਕਰੇ। ਉਹਨਾਂ ਨੇ ਪਿਛਲੇ ਹਫ਼ਤੇ Federal Reserve ਹੈੱਡਕੁਆਰਟਰ ਦਾ ਵੀ ਦੌਰਾ ਕੀਤਾ ਸੀ, ਜੋ ਕਿ ਅਮਰੀਕੀ ਰਾਸ਼ਟਰਪਤੀ ਆਮ ਤੌਰ ਤੇ ਨਹੀਂ ਕਰਦੇ।
ਉਹਨਾਂ ਬੁੱਧਵਾਰ ਸਵੇਰੇ ਟਰੁੱਥ ਸੋਸ਼ਲ ਉੱਤੇ ਇੱਕ ਪੋਸਟ ਵਿੱਚ ਇਹ ਵੀ ਲਿਖਿਆ ਸੀ ਕਿ ਦੂਜੀ ਤਿਮਾਹੀ ਦੇ ਲਈ ਅੰਕੜੇ ਬਾਹਰ ਨੇ, 3% ਉਮੀਦ ਦੇ ਨਾਲੋਂ ਕਿਤੇ ਬਿਹਤਰ। ਪਹਿਲਾਂ ਹੀ ਬਹੁਤ ਦੇਰ ਹੋ ਚੁੱਕੀ ਹੈ, ਹੁਣ ਦਰਾਂ ਘਟਾਓ। ਇਸ ਦੇ ਨਾਲ ਹੀ ਆਪਣੇ ਬਿਆਨ ਦੇ ਵਿੱਚ ਫੈਡ ਨੇ ਸਵੀਕਾਰ ਕੀਤਾ ਕਿ ਮਹਿੰਗਾਈ ਦੇ ਵਿੱਚ ਕੁਝ ਸੁਧਾਰ ਹੋਇਆ ਤੇ ਬੇਰੁਜ਼ਗਾਰੀ ਦਰ ਘੱਟ ਹੈ ਅਤੇ ਕਿਰਤ ਬਾਜ਼ਾਰ ਦੀ ਸਥਿਤੀ ਮਜ਼ਬੂਤ ਹੈ। ਹਾਲਾਂਕਿ ਹਾਲ ਹੀ ਦੇ ਸੰਕੇਤ ਦਰਸਾਉਂਦੇ ਨੇ ਕਿ ਸਾਲ ਦੇ ਪਹਿਲੇ ਅੱਧ ਵਿੱਚ ਆਰਥਿਕ ਗਤੀਵਿਧੀਆਂ ਹੌਲੀਆਂ ਹੋ ਗਈਆਂ ਨੇ। ਬਿਆਨ ਦੇ ਵਿੱਚ ਇਹ ਵੀ ਕਿਹਾ ਗਿਆ ਹੈ ਕਿ ਕਮੇਟੀ ਆਉਣ ਵਾਲੇ ਸਮੇਂ ਵਿੱਚ ਅੰਕੜਿਆਂ ਉੱਤੇ ਨਜ਼ਰ ਰੱਖੇਗੀ ਅਤੇ ਮੁਦਰਾ ਨੀਤੀ ਦੇ ਰੁਖ ਵਿੱਚ ਢੁਕਵੇਂ ਬਦਲਾਵ ਦੀ ਤਿਆਰੀ ਰਹੇਗੀ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।